ਚਾਚੀ ਜੀ, ਜਦੋਂ ਰਿਸ਼ਤਾ ਕੀਤਾ ਸੀ ਤੇ ਤੁਸੀਂ ਉੱਥੇ ਗੱਲ ਕੀਤੀ ਸੀ ਵੀ ਇਹਨੂੰ ਪੜਾਵਾਂਗੇ?
ਨਹੀਂ, ਐਵੇਂ ਮਾੜੀ ਮੋਟੀ ਗੱਲ ਹੋਈ ਸੀਗਾ ਉੱਥੇ, ਹੋਰ ਉਹਨਾਂ ਨੂੰ ਲਿਖ ਕੇ ਤੇ ਨਹੀਂ ਦੇਤਾ ਅਸੀਂ ਵੀ ਜ਼ਰੂਰੀ ਪੜ੍ਹਾਉਣਾ ਵਾ।
ਪਰ ਉਹਨੇ ਤੇ ਉਹੀ ਗੱਲ ਫੜ ਲਈ ਹੈ ਨਾ ਵੀ ਇਹਨਾਂ ਨੇ ਕਿਹਾ ਸੀ, ਤੇ ਉਹ ਤੇ ਕਹਿ ਹੀ ਦੇਈਦਾ ਮਾੜਾ ਮੋਟਾ ਉੱਥੇ।
ਨਾ ਕਹੀਦਾ ਹੀ ਆ, ਕਈ ਗੱਲਾਂ ਹੋ ਜਾਂਦੀਆਂ ਵਾ।
ਆਹ ਵੀ ਚੱਲ ਕੋਈ ਨੀ, ਪੜ੍ਹਾ ਲਾਂਗੇ ਅਸੀਂ ਗਾੜੀ।
ਆਹ ਲਵਲੀ, ਦਲਜੀਤ ਮੇਰੇ ਵੱਲ ਆਇਆ ਸੀ।
ਕੀ ਆਂਦਾ ਸੀ?
ਆਂਦਾ ਵੀ ਇਹਨੂੰ ਇਹ ਪ- ਪੜ੍ਹਨੇ ਪਾ ਦਈਏ ਇਹਨੂੰ, ਤੇ ਮੈਂ ਕਿਹਾ ਵੀ ਅਜੇ ਦੋ ਮਹੀਨੇ ਵਿਆਹ ਨੂੰ ਨਹੀਂ ਹੋਏ, ਸਬਰ ਕਰ ਲਓ ਜਰਾ ਕੁ, ਸਲਾਹ ਕਰ ਲੈਂਦੇ ਘਰ ਤੇ ਫਿਰ ਤੈਨੂੰ ਦੱਸ ਦਿੰਨੇ ਆ ਅਸੀਂ।
ਉਹ ਮੈਨੂੰ ਵੀ ਇਹੋ ਗੱਲ ਹੀ ਕਹਿਣ ਡਿਆ ਸੀ ਨਾ ਕੱਲ, ਤੇ ਕਹਿੰਦਾ ਸੀ ਵੀ ਮੰਮੀ ਕਹਿਣ ਡਈ ਆ ਵੀ ਇਹ ਕੀ ਕਰਨ ਨੂੰ ਪੜਾਉਣਾ ਵਾ, ਤੇ ਪਹਿਲਾਂ ਉਹਨਾਂ ਨੂੰ ਘਰੇ ਹਾਂ ਕੀਤੀ ਸੀ ਤੂੰ ਰਿਸ਼ਤੇ ਤੋਂ ਪਹਿਲਾਂ, ਵਿਚੋਲਣ ਨਾਲ ਹੋਈ ਸੀ ਗੱਲ ਉਦੋਂ?
ਹੂੰ ਉਹ ਚਲੋ ਹੁੰਦੀਆਂ ਰਹਿੰਦੀਆਂ ਨੇ ਗੱਲਾਂ, ਹਾਂ ਹੂੰ ਹਾਦੀ ਆ। ਹੁਣ ਇਹ ਹੁਣ ਇਹ ਥੋੜਾ ਹੁਣ ਲੜੋ ਪਵਾ ਵੀ ਸਾਨੂੰ ਜ਼ਰੂਰੀ ਇਹਨੂੰ ਪੜ੍ਹਨੇ ਪਾਉਣਾ ਵਾ ਅਸੀਂ।
ਉਹ ਹੈ ਤੇ ਸਹੀ ਆ, ਤੇ ਚੱਲ ਕੋਈ ਗੱਲ ਨਹੀਂ, ਤੂੰ ਗਾੜੀਓ ਕਹਿ ਦਿੰਦੀ ਵੀ ਚੱਲ ਮਹੀਨਾ ਰੁਕ ਜਾਓ, ਫਿਰ ਅਗਲੀ ਨੂੰ ਵੀ ਚੱਲ ਹੌਸਲਾ ਹੋ ਜਾਂਦਾ।
ਮੈਂ ਤੇ ਦਲਜੀਤ ਨੂੰ ਕਿਹਾ, ਮੈਂ ਵੀ ਸਲਾਹ ਕਰਕੇ ਦੱਸਣੀ ਮੈਂ ਲ- ਲਵਲੀ ਉਹਨਾਂ ਦੇ ਨਾਲ।
ਅੱਛਾ, ਕੀ ਆਂਦਾ ਸੀ ਫਿਰ?
ਤੇ ਨਹੀਂ ਇਹ ਮੰਮੀ ਇਹ ਨਹੀਂ, ਇਹਨੂੰ ਇਹ ਆਂਦੀ ਮੈਂ ਪੜ੍ਹਨਾ ਹੀ ਪੜ੍ਹਨਾ ਵਾ, ਮੈਂ ਪੜ੍ਹਨਾ ਹੀ ਪੜ੍ਹਨਾ ਵਾ।
ਉਹ ਚੱਲ ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਹਾਂ ਕੀਤੀ ਆ ਤੇ ਪੜ੍ਹ ਲਾਂਦੇ ਉਹਨੂੰ, ਰੁਕ ਜਾਂਦੇ ਆ ਮਹੀਨਾ ਇੱਕ ਹੋਰ ਰੁਕ ਜਾਂਦੇ ਆ।
ਉਹ ਪੜ੍ਹ ਤੇ ਲਵੇਗੀ, ਖਰਚਾ ਕਿੱਥੋਂ ਇੰਨਾ ਤੋਰਨਾ ਵਾ? ਉਹ ਜਿਹੜੀ ਜਿੰਨੀ ਕੁ ਤਨਖਾਹ ਲੈਂਦਾ ਉਹਦੇ ਉਹਦੇ ਖਰਚਾ ਵੀ ਨਹੀਂ ਪੂਰਾ ਹੋਣਾ,
ਤੇ ਚੱਲ ਕੋਈ ਗੱਲ ਨਹੀਂ, ਜਦੋਂ ਉਹਨਾਂ ਨੂੰ ਹਾਂ ਹੀ ਕਰਤੀ ਅਸੀਂ ਵੀ ਅਸੀਂ ਕੋਈ ਗੱਲ ਨਹੀਂ ਕੁੜੀ ਨੂੰ ਪੜ੍ਹਾਵਾਂਗੇ, ਤੇ ਫਿਰ ਅਗਲੀ ਫੇਰ ਸੋਚੂਗੀ ਹੈਂ, ਮੁੜ ਕੇ ਰੋਟੀ ਪਾਣੀ ਨਾ ਚੱਜ ਨਾਲ ਪੁੱਛਿਆ ਕਰੂਗੀ।
ਤੇ ਕਿੱਥੋਂ ਦਾ ਇੰਨਾ ਖਰਚਾ ਤੋਰੋਗੇ ਤੁਸੀਂ? ਨਹੀਂ ਪੁੱਛੇਗੀ ਤੇ ਨਾ ਪੁੱਛੇਗੀ, ਜੇ ਜੀ ਕਰੇਗਾ ਪੜ੍ਹਾਵਾਂਗੇ, ਜੀ ਕਰੇਗਾ ਨਾ ਪੜ੍ਹਾਵਾਂਗੇ ਅਸੀਂ। ਐਡਾ ਡੋਬ ਨਹੀਂ ਹੁੰਦੇ ਹੈਗਾ।
ਦੱਸ ਲੋਕਾਂ ਨੂੰ ਜ਼ਰੂਰ ਤਮਾਸ਼ਾ ਲਾ ਲਾ ਦੱਸਣਾ ਵਾ ਵੀ ਦੋ ਮਹੀਨੇ ਵੀ ਦੋ ਮਹੀਨੇ ਅਜੇ ਵਿਆਹ ਨੂੰ ਹੋਇਆ ਵਾ ਤੇ ਹੁਣੇ ਲੜਨ ਡੈ ਪਈ ਆ।
ਤਮਾਸ਼ਾ ਕੋ ਦੱਸਣਾ ਵਾ? ਲੜਨਾ ਕਿਉਂ ਵਾ ਅਸੀਂ? ਅਸੀਂ ਸਿੱਧਾ ਕਹਿਣਾ ਵੀ ਕੁੜੀਏ ਅਸੀਂ ਨਾ ਕਰਨੀ, ਸਾਡੇ ਕੋਲ ਖਰਚਾ ਨਾ ਨਾ ਤੂੰ ਪੁੱਗਣਾ ਹੀ ਤੇ ਨਾ ਹੀ ਤੋਰਨਾ ਹੀ ਤੈਨੂੰ ਗਾੜੀ ਗਈ।
ਉਹ ਚੱਲ ਕੋਈ ਗੱਲ ਨਹੀਂ, ਕੰਮ ਕੁੰਮ ਆਪੇ ਰੁਪਿੰਦਰ ਕਰ ਲਿਆ ਕਰੂਗੀ ਤੇ ਉਹਨੂੰ ਜਾਣ ਦੇ।
ਰੁਪਿੰਦਰ ਸਿਰ ਸਹਾਨ ਵਾ, ਕਿੰਨਾ ਕੁ ਰੁਪਿੰਦਰ ਨੇ ਕਰਨਾ ਵਾ?
ਓਏ ਉਹ ਤੇ ਹੈ ਹੀ ਆ, ਤੇ ਪਰ ਹੁਣ ਅਗਲਾ ਮੈਨੂੰ ਕਹਿਣ ਡਿਆ ਸੀ, ਫੇਰ ਉਹ ਕਹੂਗਾ ਵੀ ਤੁਸੀਂ ਹੁਣ ਮੇਰਾ ਵਿਆਹ ਹੋ ਗਿਆ ਤੇ ਇਦਾਂ ਕਰਦੇ ਜੇ।
ਮੈਂ ਕਰ ਲੂੰਗੀ ਆਪੇ ਗੱਲ ਦਲਜੀਤ ਨਾਲ, ਕਰ ਲੂੰਗੀ ਮੈਂ ਆਪੇ ਗੱਲ ਉਹਨਾਂ।
ਹੂੰ ਉਹ ਕਰ ਤੇ ਲੈਣੀ ਆ, ਤੇ ਚੱਲ ਸੰਦੀਪ ਨੂੰ ਫਿਰ ਤੂੰ ਸਮਝਾ ਲਈ।
ਸੰਦੀਪ ਨੂੰ ਸਮਝਾ ਲੂੰਗੀ ਮੈਂ ਆਪ ਹੀ ਉਹਨੂੰ, ਜਾਂ ਕੋਈ ਗੱਲ ਨਹੀਂ। ਪਹਿਲਾਂ ਉਹਦੇ ਤੌਰ ਤਰੀਕੇ ਵੇਖ ਲਓ ਕਿ ਜਾਂ ਸਾਡੇ ਘਰ ਪੜ੍ਹਨ ਆਈ ਆ ਉਹ।
ਓਏ ਉਹ ਤੌਰ ਤਰੀਕਿਆਂ ਨੂੰ ਕੀ ਹੋਇਆ ਵਾ, ਚੰਗੇ ਭਲੇ ਘਰ ਦੀ ਹੈਗੀ ਆ ਉਹ।
ਤੂੰ ਬੇੜਾ ਕਰਕੇ ਉਹ ਚੰਗੇ ਭਲੇ ਘਰ ਦੀਆਂ ਕਰਦੀਆਂ ਨੇ, ਮਾੜੇ ਘਰ ਦੀਆਂ ਕਰਦੀਆਂ ਵਾ?
ਚੱਲ ਉਹਨੂੰ ਮੈਂ ਕਹਿ ਦਿੰਦਾ ਵਾ ਵੀ ਦੋ ਕੁ ਮਹੀਨੇ ਹੋਰ ਰੁਕ ਜਾ ਫਿਰ।
ਆਹੋ, ਆਖੀ ਵੀ ਮੰਮੀ ਨੂੰ ਪੁੱਛ ਲੈ ਜਾ ਕੇ, ਤੂੰ ਵਿੱਚ ਗੱਲ ਚ ਆ ਹੀ ਨਾ।
ਉਹ ਚੱਲ ਫੇਰ ਵੀ ਭਰਾ ਵਾ ਮੇਰਾ ਤੇ ਮੈਂ ਤੇ ਗੱਲ ਚ ਆਉਣਾ ਹੀ ਆਉਣਾ ਵਾ, ਨਾਲੇ ਸਾਂਝੇ ਘਰ ਚ ਤੇ ਰਹਿਣ ਡਏ ਅਸੀਂ ਕਿਹੜੇ ਵੱਖੋ ਵੱਖ ਵਾਂ।
ਉਹ ਤੇ ਠੀਕ ਆ, ਤੇ ਫਿਰ ਲਾ ਲਓਗੇ ਖਰਚਾ ਕਰ ਲਓਗੇ ਮਗਰ ਉਹਦੇ?
ਖਰਚਾ ਫਿਰ ਆਪੇ ਆਪਣੀ ਤਨਖਾਹ 'ਚ ਦਿੰਦਾ ਰਹੂਗਾ, ਫਿਰ ਕੀ ਕਰਨਾ ਵਾ।
ਤਨਖਾਹ ਤੇ ਉਹਦੇ ਖਰਚੇ ਜੋਗੀ ਵੀ ਨਹੀਂ ਹੋਣੀ ਜਿੰਨੀ ਕੁ ਤਨਖਾਹ ਲੈਣ ਡਿਆ ਵਾ।
ਚੱਲ ਕੋਈ ਗੱਲ ਨਹੀਂ,
ਸਵਖਤੇ ਉੱਠਿਆ ਕਰੂ ਤੇ ਤੁਰ ਪਿਆ ਕਰੂਗਾ ਤੇ ਉਹਦੇ ਸਿਰ ਸਹਾਨ ਵਾ ਜਿਹਨੇ ਵਿਚਾਰੀ ਨੇ ਸਾਰਾ ਸਾਰਾ ਦਿਨ ਮਰਦੀ ਰਹਿਣਾ ਕਰਨਾ ਵਾ ਇੱਥੇ।
ਉਹ ਚੱਲ ਦਸ ਗਿਆਰਾਂ ਵਜੇ ਤੇ ਕਾਲਜ ਲੱਗ ਜੇ, ਆਪੇ ਮਾੜਾ ਮੋਟਾ ਕਰਕੇ ਜਾਇਆ ਕਰੂਗੀ ਨਾ।
ਵੇਖੀ ਕਰਕੇ ਜਾਂਦੀ ਅਗਲੀ ਨੇ ਸਵਖਤੇ ਤਿਆਰ ਹੋ ਕੇ ਨਿਕਲ ਜਾ ਕਰਨਾ ਵਾ ਇੱਥੋਂ।
ਤੇ ਜਾਂ ਫਿਰ ਪਹਿਲਾਂ ਉਹਨਾਂ ਦੇ ਘਰਦਿਆਂ ਨੂੰ ਹਾਂ ਹੀ ਨਾ ਕਰਦੇ ਵੀ ਅਸੀਂ ਕੁੜੀ ਨੂੰ ਪੜ੍ਹਾਵਾਂਗੇ ਜਾਂ ਨਾ ਪੜ੍ਹਾਵਾਂਗੇ।
ਜੀ ਕਰੇਗਾ ਪੜ੍ਹਾਵਾਂਗੇ, ਜੀ ਕਰੇਗਾ ਨਾ ਪੜ੍ਹਾਵਾਂਗੇ, ਸਾਨੂੰ ਡੋਬ ਨਹੀਂ ਹੈਗਾ ਉਹਨਾਂ ਦਾ।
ਚੱਲ ਵੇਖ ਲਓ ਆਪਣੀ ਮਰਜ਼ੀ, ਫਿਰ ਮੈਨੂੰ ਆਇਆ ਤੇ ਮੈਂ ਤਾਂ ਕਹਿ ਦੇਣਾ ਉਹਨੂੰ ਵੀ ਮੰਮੀ ਨਹੀਂ ਉਹ ਮੰਨਦੀ।
ਆਹੋ ਤੂੰ ਕਹਿ ਦੀ ਮੇਰਾ ਨਾਂ ਲਾ ਦੀ, ਤੂੰ ਆਖੀ ਮੰਮੀ ਨੀ ਗਾ ਮੰਨਦੀ, ਅਸੀਂ ਨੀ ਗਾ ਪੜ੍ਹਾਉਣਾ ਗਾੜੀ।
ਚੱਲ ਠੀਕ ਆ ਫਿਰ।
ਆਹੋ ਕੱਲ੍ਹ ਅਜੇ ਵਿਆਹੀ ਆਈ ਤੇ ਇਹਨੂੰ ਪੜ੍ਹਾਉਣ ਤੁਰ ਪਓ, ਇਹਨੂੰ ਤੇ ਘਲਾ ਦਿਓ ਸਕੂਲ ਦੇ ਵਿੱਚ ਇਹਨੂੰ। ਉਹਨੂੰ ਸਹਾਨ ਆ ਵਿਚਾਰੀ ਨੂੰ ਜਿਹੜੀ ਜਿਹੜੀ ਵਿਚਾਰੀ ਨੂੰ ਏਦਾਂ ਤੁਰੀ ਰਿਹਾ ਕਰੂਗੀ ਸਾਰਾ ਦਿਨ ਇਹਦੀ। ਮੈਂ
ਪਤਾ ਨਹੀਂ ਗਵਾਂਢਣਾ ਨਾ ਉਸਕਦੀਆਂ ਨਹੀਂ ਆ। ਉੱਦਣ ਮੈਂ ਵੱਡੀ ਨੂੰ ਵੀ ਕਿਹਾ ਸੀ, ਹਾਂ ਨਿੱਕੀ ਨੂੰ ਵੀ ਮੈਂ ਬਥੇਰੀ ਚੁੱਕਣਾ ਦੇ ਕੇ ਆਈ ਹਾਂ, ਪਰ ਇਹਨਾਂ ਘਰ ਨਾ ਕੋਈ ਹੈ ਹੀ ਨਹੀਂ, ਗੱਲਬਾਤ ਹੀ ਨਹੀਂ ਹੋਈ। ਮੈਨੂੰ ਲੱਗਦਾ ਵਾ ਮੈਨੂੰ ਆਪ ਹੀ ਜਾਣਾ ਪੈਣਾ ਵਾ। ਚਾਚੀ ਵੀ ਨਹੀਂ ਬਾਹਰ ਕਿਤੇ ਨਿਕਲੀ ਦਿਖਦੀ। ਮੈਂ ਆਪ ਜਾਂਦੀ ਹਾਂ ਤੇ ਹੁਣ ਮੈਂ ਨਾ ਚਾਚੀ ਵੱਲ ਜਾਂਦੀ ਹਾਂ ਤੇ ਚਾਚੀ ਨੂੰ ਕਹੂੰਗੀ ਵੀ ਤੂੰ ਇਹਨੂੰ ਨਾ ਪੜ੍ਹਨੇ ਨਾ ਪਾਵੀਂ। ਪਤਾ ਨਹੀਂ ਉਹਨੇ ਗੱਲ ਕੀਤੀ ਵੀ ਹੋਣੀ ਆ ਕਿ ਨਹੀਂ ਪੜ੍ਹਨ ਵੱਲੋਂ। ਜੇ ਗੱਲ ਕੀਤੀ ਹੁੰਦੀ ਤੇ ਇਹਨਾਂ ਘਰ ਤੇ ਹੁਣ ਨੂੰ ਪੌੜਾ ਪੈ ਜਾਣਾ ਸੀ। ਚੱਲ ਕੋਈ ਨਹੀਂ, ਵੇਖਦੀ ਆ ਭਲਾ ਜਾ ਕੇ। ਇੱਦਾਂ ਤੇ ਚੁੱਪ ਰਹਿਣ ਵਾਲੀ ਮੈਂ ਵੀ ਨਹੀਂ ਆ। ਅੱਗ ਤੇ ਇਹਨਾਂ ਦੇ ਘਰ ਮੈਂ ਲਾ ਕੇ ਛੱਡੂੰਗੀ। ਹਾਏ ਹਾਏ, ਕਿੱਥੇ ਗਈਆਂ? ਲੈ ਚਾਚੀ ਤੇ ਆ ਬੈਠੀ ਏ, ਇਹਦੇ ਵੱਲ ਹੀ ਜਾਂਦੀ ਆ। ਉਹਨਾਂ ਨੂੰ ਰਹਿਣ ਦੇ ਜਿੱਥੇ ਵੜ। ਚਾਚੀ ਇੱਥੇ ਬੈਠੇ ਹੋ,
ਆਹ ਮੈਂ ਸਿਰ ਪੀੜ ਜਿਹੀ ਹੋਣ ਡਈ ਤੇ ਮੈਂ ਫਿਰ ਬਹਿ ਗਈ ਇੱਥੇ ਹੀ।
ਕੀ ਗੱਲ ਹੋ ਗਈ ਸਿਰ ਨੂੰ?
ਪਤਾ ਨੀ ਕੀ ਗੱਲ ਵਾ, ਐਵੇਂ ਸਿਰ ਨੂੰ ਦਰਦ ਜਿਹੀ ਹੋਈ ਜਾਣ ਡਈ ਆ।
ਆ ਮੈਂ ਵੀ ਵੇਖਣ ਡਈ, ਮੈਂ ਆਖਣ ਡਈ ਵੀ ਵਿਹੜੇ 'ਚ ਲੱਭਦੇ ਨਹੀਂ ਫਿਰਦੇ ਤੁਰਦੇ, ਤੇ ਵੇਖਦੀ ਆ ਭਲਾ ਵੀ ਠੀਕ ਵੀ ਆ।
ਆਹ ਨਹੀਂ ਠੀਕ ਹੀ ਓਦਾਂ ਤੇ ਐਵੇਂ ਤਾਂ ਮਾੜੀ ਮੋਟੀ ਜਿਹੀ ਹੋਣ ਡਈ ਤੇ ਮੈਂ ਇੱਥੇ ਬਹਿ ਗਈ।
ਅੱਛਾ, ਤੇ ਕੀ ਕਰਨ ਡਈ ਆ ਰੁਪਿੰਦਰ ਹੋਣੀ?
ਹੂੰ ਰੁਪਿੰਦਰ ਕੁਛ ਵੀ ਨੀ, ਅੰਦਰੇ ਹੋਣੀ ਆ, ਉੱਥੇ ਬੈਠੀ ਸੀ ਉਦੋਂ, ਹੁਣੇ ਗਈ ਆ ਇੱਥੋਂ।
ਤੇ ਦੂਜੀ
ਦੂਜੀ ਸ਼ਨਾਰ ਵੀ ਇੱਥੇ ਹੀ ਹੈ, ਕਹਿੰਦੀ ਮੈਂ ਪੜ੍ਹਨਾ ਮੈਂ ਪੜ੍ਹਨਾ ਪੜ੍ਹਨਾ ਪੜ੍ਹਨੀ ਤਲਕ ਚੜਿਆ ਉਹਦਾ।
ਮੇਰੇ ਲਾਗੇ ਵੀ ਚਾਚੀ ਕੱਲ੍ਹ ਬੈਠੀ ਸੀ ਤੇ ਮੈਨੂੰ ਵੀ ਇਹੋ ਹੀ ਆਖਣ ਡਈ ਸੀ ਵੀ ਮੈਂ ਪੜ੍ਹਨਾ ਵਾਂ, ਮੈਨੂੰ ਪੜ੍ਹਾਉਣ ਨਹੀਂ ਡਏ।
ਹੂੰ ਹੂੰ
ਇਹਨਾਂ ਨੇ ਪਹਿਲਾਂ ਗੱਲ ਕੀਤੀ ਸੀ ਵੀ ਪੜ੍ਹਾਵਾਂਗੇ ਤੇ ਹੁਣ ਮੈਨੂੰ ਪੜ੍ਹਨੇ ਨਹੀਂ ਪਾਉਣ ਡਏ ਹੈਗੇ।
ਅਜੇ ਕੱਲ੍ਹ ਵੇਖ ਲਾ ਆਈ ਆ ਤੇ ਵੇਖ ਲਾ ਗੱਲਾਂ ਕਰਨ ਵੀ ਡੈ ਪਈ ਆ। ਇਹਨੇ ਇਹਨੇ ਹੱਥਾਂ ਚੋਂ ਨਿਕਲ ਜਾਣਾ ਸਾਡੇ ਇਹਨੇ।
ਮੈਂ ਨਹੀਂ ਆ ਵੀ ਦੱਸ ਕਿੱਦਾਂ ਦੀਆਂ ਗੱਲਾਂ ਕਰਦੀ ਆ ਇਹ ਭਲਾ।
ਆ
ਤੇ ਜੇ ਤੁਸੀਂ ਪੜ੍ਹਨੇ ਪਾਤੀ ਤੇ ਫੇਰ ਤਾਂ ਸਮਝ ਲਓ ਵੀ ਇਹ ਹੱਥਾਂ ਚੋਂ ਨਿਕਲ ਗਈ।
ਨਿਕਲ ਗਈ। ਦਲਜੀਤ ਵਾ ਵਿਚਾਰਾ ਭੋਲਾ ਭਾਲਾ।
ਉਹਨੂੰ ਇਹਨੇ ਮ- ਚਾਚੀ ਜੀ ਜਦੋਂ ਰਿਸ਼ਤਾ ਕੀਤਾ ਸੀ ਤੇ ਤੁਸੀਂ ਉੱਥੇ ਗੱਲ ਕੀਤੀ ਸੀ ਵੀ ਇਹਨੂੰ ਪੜ੍ਹਾਵਾਂਗੇ,
ਨੀ ਐਵੇਂ ਮਾੜੀ ਮੋਟੀ ਗੱਲ ਹੋਈ ਸੀਗਾ ਉੱਥੇ, ਹੋਰ ਉਹਨਾਂ ਨੂੰ ਲਿਖ ਕੇ ਤੇ ਨਹੀਂ ਦੇਤਾ ਸੀ ਵੀ ਜ਼ਰੂਰੀ ਪੜ੍ਹਾਉਣਾ ਵਾ।
ਪਰ ਉਹਨੇ ਤੇ ਉਹੀ ਗੱਲ ਫੜ ਲਈ ਹੈ ਨਾ ਵੀ ਇਹਨਾਂ ਨੇ ਕਿਹਾ ਸੀ, ਤੇ ਉਹ ਤੇ ਕਹਿ ਹੀ ਦੇਈਦਾ ਮਾੜਾ ਮੋਟਾ ਉੱਥੇ ਆ ਵੀ ਚੱਲ ਕੋਈ ਨਹੀਂ ਪੜ੍ਹਾ ਲਾਂਗੇ ਅਸੀਂ ਗਾੜੀ।
ਨਾ ਕਹੀਦਾ ਹੀ ਆ, ਕਈ ਗੱਲਾਂ ਹੋ ਜਾਂਦੀਆਂ ਵਾ। ਨਾ
ਤੇ ਇਹ ਆ ਵੀ ਹੁਣ ਆਪਣੇ ਘਰ ਦਾ ਹਿਸਾਬ ਕਿਤਾਬ ਲਾਵੇ ਵੀ ਮੇਰਾ ਘਰ ਕਿੱਦਾਂ।
ਇਹ ਹੁਣ ਜੇ ਸਕੂਲ ਜਾਣ ਡਿਆ ਵੀ <clears throat> school ਜਾਣ ਡਿਆ ਵੀ ਇਹਨੇ ਸਵਖਤੇ ਨਿਕਲ ਜਾ ਕਰਨਾ ਵਾ ਤੇ ਉਹ ਤਾਂ ਵਿਚਾਰੀ ਮਿਲ ਗਈ ਫਾਹੇ ਦੂਜੀ।
ਉਹੀ ਤੇ ਮੈਂ ਕਹਿਣ ਡਈ ਆ ਚਾਚੀ ਵੀ ਇਹਨੇ ਤੇ ਨਾ ਕੋਈ ਕੰਮ ਕਰਿਆ ਕਰਨਾ ਨਾ ਹੋਰ।
ਆਹੋ। ਕੱਖ ਉਹ ਵਰਦੀਆਂ ਵੀ ਲਾ ਕੇ ਸੁੱਟ ਜਿਆ ਕਰਨੀਆਂ ਨੇ ਉਹਦੇ ਗਾੜੀ ਵਿਚਾਰੀ ਦੇ।
ਉਹਦੇ ਗਾੜੀ ਇਹ ਸਾਰਾ ਸਾਨ ਤੁਹਾਨੂੰ ਹੋ ਜਾਣਾ ਵਾ।
ਆਹੋ।
ਦੂਜੀ ਨੇ ਵੀ ਆਖਣਾ ਵਾ ਵੀ ਮੈਂ ਕਿਉਂ ਸਾਰਾ ਕੰਮ ਕਰਾਂ ਤੇ ਮੈਂ ਕਿਉਂ ਇਹਦੇ ਕੱਪੜੇ ਧੋਵਾਂ, ਉਹ ਤੁਹਾਨੂੰ ਸਾਰਾ ਕਰਨਾ ਪਿਆ ਕਰਨਾ ਵਾ।
ਤੇ ਕਰਨਾ ਹੀ ਪੈਣਾ ਫਿਰ, ਮੈਂ ਕੀ ਕਰੂੰਗਾ ਜੇ ਮੈਨੂੰ ਤਾਂ ਫਿਰ ਕੋਈ ਸਮਝ ਨਹੀਂ ਲੱਗਣ ਡਈ ਕੋਈ ਵੀ ਇਹ।
ਲੈ ਕਰਨਾ ਕੀ ਆ, ਉਹਨੂੰ ਸਿੱਧਾ ਕਹੋ ਵੀ ਅਸੀਂ ਨਹੀਂ ਪੜਾਉਣੀ ਹੈਗੀ।
ਆਹੋ। ਮੈਂ ਤਾਂ ਜਵਾਬ ਦੇਈ ਜਾਣ ਡਈ ਵੀ ਮੈਂ ਨਹੀਂ ਪੜ੍ਹਾਉਣੀ। ਹੁਣ ਦਲਜੀਤ ਮੇਰੇ ਦੁਆਲੇ ਹੋਇਆ ਸੀ, ਮੰਮੀ ਤੁਸੀਂ ਪਹਿਲਾਂ ਹਾਂ ਕੀਤੀ ਸੀ ਉਹਦੇ ਨਾਲ ਵੀ ਅਸੀਂ ਪੜ੍ਹਾ ਲਾਂਗੇ ਗਾੜੀ ਇਹ।
ਤੇ ਤੁਸੀਂ ਦਲਜੀਤ ਨੂੰ ਨਹੀਂ ਕਹਿ ਸਕਦੇ ਵੀ ਅਸੀਂ ਕਿਹੜਾ ਉੱਥੇ ਲਿਖ ਕੇ ਦੇਤਾ ਸੀ?
ਆਖਿਆ ਸੀ ਮੈਂ ਦਲਜੀਤ ਨੂੰ, ਮੈਂ ਕਿਹਾ ਮੈਂ ਉੱਥੇ ਲਿਖ ਕੇ ਦੇਤਾ ਸੀ ਅਸੀਂ, ਮੈਂ ਚਲੋ ਮਾੜੀ ਮੋਟੀ ਚਲੋ ਗੱਲ ਹੋ ਵੀ ਗਈ ਆ ਤੇ ਇਹ ਥੋੜਾ ਹੁੰਦਾ ਵੀ ਹੁਣ ਅਸੀਂ ਪੜ੍ਹਾ ਇਹਨੂੰ ਪੜ੍ਹਾਉਣੀ ਤੁਰ ਪਈਏ ਇਹਨੂੰ ਅਸੀਂ।
ਲੈ ਦੱਸ, ਚੰਗਾ ਭਲਾ ਉਹ ਨੌਕਰੀ ਕਰਨ ਡਿਆ ਵਾ, ਜੇ ਉਹਦੇ ਪੈਸੇ ਨਾਲ ਨਹੀਂ ਕੁਛ ਬਣਦਾ ਤੇ ਇਹਦੀ ਪੜ੍ਹਾਈ ਕਰਾ ਕੇ ਇਹਦੀ ਨੌਕਰੀ ਨਾਲ ਕੁਛ ਬਣ ਜਾਣਾ ਭਲਾ?
ਨਹੀਂ ਜੇ ਹੁਣ ਇਹਨੂੰ ਪਾ ਵੀ ਦਿੰਨੇ ਆ ਤੇ ਉਹ ਜਿਹੜੇ ਚਾਰ ਪੈਸੇ ਲੈਂਦਾ ਉਹ ਤੇ ਇਹਦੇ ਜੋਗੇ ਹੀ ਹੋਣੇ ਨੇ ਮਸਾਂ।
ਉਹ ਤਾਂ ਹੀ ਤੇ ਇਹੋ ਕੁਛ ਕਰਨ ਡਈ ਆ ਉਹ।
ਆਹੋ। ਉਹ ਤਾਂ ਖਰਚਾ ਵੀ ਨੀ ਨਿਕਲਣਾ ਉਹਦਾ।
ਆਂਦੀ ਹੋਣੀ ਆ ਵੀ ਇਹਨਾਂ ਨੂੰ ਤਨਖਾਹ ਕਿਉਂ ਦਿੰਦਾ ਵਾ, ਉਹ ਸਾਰੀ ਦਿਆ ਕਰੇ ਮੈਨੂੰ ਤੇ ਮੈਂ ਜਿੱਥੇ ਜੀ ਕਰਿਆ ਕਰੂ ਵਰਤਿਆ ਕਰੂੰਗੀ।
ਇਹੋ ਤੇ ਗੱਲ ਵਾ।
ਬਹਾਨਾ ਲਾ ਦਿਆ ਕਰੂਗੀ ਕਿ ਅੱਜ ਕਾਲਜ ਇੱਥੇ ਚਾਹੀਦੇ ਆ, ਅੱਜ ਉੱਥੇ ਪੈਸੇ ਚਾਹੀਦੇ ਆ, ਤੇ ਤੁਹਾਡੇ ਹੱਥ ਕੁਛ ਨਹੀਂ ਆਉਣਾ।
ਕੱਖ ਵੀ ਨਹੀਂ ਆਉਣਾ, ਆਉਣਾ ਕੀ ਆ ਸਾਡੇ ਹੱਥ, ਸਾਡਾ ਤੇ ਮੁੰਡਾ ਵੀ ਹੱਥਾਂ 'ਚੋਂ ਨਿਕਲ ਜਾਣਾ ਵਾ।
ਇਹ ਸਾਰੀਆਂ ਸਾਰੀਆਂ ਉਹਦੀਆਂ ਚਲਾਕੀਆਂ ਵਾ।
ਆਹੋ, ਵੀ ਮੁੰਡਾ ਵੀ ਹੱਥਾਂ 'ਚੋਂ ਨਿਕਲ ਜਾਣਾ ਵਾ।
ਹੋਰ ਰੁਪਿੰਦਰ ਠੀਕ ਠਾਕ ਹੀ ਰਹਿੰਦੀ ਏ?
ਹਾਂ ਠੀਕ ਆ ਰਮਿੰਦਰ, ਠੀਕ ਵਾ।
ਅੱਛਾ ਚੱਲ ਕੋਈ ਨਹੀਂ, ਬਹੁਤ ਤੁਸੀਂ ਚਾਚੀ ਜੀ ਤੇ ਮੈਂ ਜਾਨੀ ਆ, ਮੈਂ ਤਾਂ ਬਸ ਫੇਰਾ ਮਾਰਨ ਆਈ ਵੀ ਚਾਚੀ ਦਿਖਣ ਨਹੀਂ ਡਈ ਵਿਹੜੇ ਦੇ ਵਿੱਚ।
ਹਾਂ। ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ ਤੇਰੇ ਲਈ।
ਉਹ ਨਹੀਂ ਨਹੀਂ, ਚਾਹ ਕੀ ਬਣਾਉਣੀ ਆ, ਤੇ ਪਰ ਇਹ ਆ ਵੀ ਤੁਸੀਂ ਨਾ ਆ ਪੜ੍ਹਨੇ ਪਾਉਣ ਵਾਲੀ ਗੱਲ ਜਿਹੜੀ ਇਹਨੂੰ ਮੰਨਿਓ ਨਾ।
ਹਾਂ। ਨਹੀਂ ਮੈਂ ਤਾਂ ਨਹੀਂ ਮੰਨਣ ਡਈ। ਹੁਣ ਉਹ ਲਵਲੀ ਵੀ ਆਖੀ ਜਾਂਦਾ ਸੀ ਵੀ ਨਹੀਂ ਇਹ ਮੰਮੀ ਉਹਨੂੰ ਹਾਂ ਕੀਤੀ ਆ। ਮੈਂ ਕਿਹਾ ਹਾਂ ਕੀਤੀ, ਉਹ ਤੇ ਮੈਂ ਲਿਖ ਕੇ ਦੇ ਦਿੱਤਾ ਸੀ ਉਹਨਾਂ ਨੂੰ ਵੀ ਜ਼ਰੂਰੀ ਪੜ੍ਹਾਉਣਾ ਵਾ ਇਹਨੂੰ ਅਸੀਂ।
ਉਹੋ ਜਿਹਾ ਲਵਲੀ ਆ ਜਿਹੜਾ ਮਗਰ ਲੱਗ ਜਾਂਦਾ ਵਾ।
ਆਹੋ।
ਚੱਲ ਕੋਈ ਨਹੀਂ, ਬਹੋ ਤੁਸੀਂ ਤੇ ਮੈਂ ਜਾਨੀ ਆ, ਐਵੇਂ ਉਹਨਾਂ ਵਰਗਿਆਂ ਨੇ ਸੁਣ ਲਿਆ ਨਾ ਤੇ ਆਖਣਾ ਖਰੇ ਇਹ ਚੁੱਕਣਾ ਦੇਣ ਡਈ ਆ
ਸੁਣਦੀਆਂ ਤੇ ਸੁਣਦੀਆਂ ਨੇ ਨਾ, ਅਸੀਂ ਡਰ ਇਹਨੂੰ ਡਰ ਪੈ ਗਿਆ ਇਹਨਾਂ ਦਾ ਸਾਨੂੰ।
ਸਾਡੇ ਘਰ, ਆਖਣਾ ਖਰੇ ਵੀ ਪਾੜ ਪਾਉਣ ਆਉਂਦੀ ਏ। ਚਲੋ ਚੰਗਾ, ਬਹੋ ਤੁਸੀਂ ਤੇ ਖਾਓ ਦਵਾਈ ਦੂਈ।
ਚੰਗਾ। ਆਹੋ ਨਹੀਂ ਖਾਣੀ ਆ ਦਵਾਈ ਫਿਰ।
ਮੰਮੀ ਸਾਡੀ ਨੇ ਵੀ ਨਾ ਐਵੇਂ ਉਦੋਂ ਹਾਂ ਕਰ ਦਿੱਤੀ, ਜਦੋਂ ਪਤਾ ਸੀ ਵੀ ਗਾੜੀ ਨਹੀਂ ਗਾ ਪੜਾਉਣਾ ਹੈਗਾ ਮੈਂ, ਤਾਂ ਉਦੋਂ ਹੀ ਜਾਈ ਫਿਰ ਰਿਸ਼ਤੇ ਵੱਲੋਂ ਨਾ ਕਰ ਦਿੰਦੇ।
ਉਹ ਮੈਂ ਤੇ ਮੰਮੀ ਲਾਗੋਂ ਹੀ ਆਇਆ ਵਾਂ ਤੇ ਮੈਂ ਤੇ ਉਹਨੂੰ ਕਿਹਾ ਸੀ ਵੀ ਦਲਜੀਤ ਮੇਰੇ ਵੱਲ ਗਿਆ ਵਾ ਤੇ ਉਹ ਵਿਚਾਰਾ ਕਹਿਣ ਡਿਆ ਸੀ।
ਨਾ। ਆਹੋ।
ਮੈਂ ਉਹਨੇ ਕਹਿਣਾ ਹੁਣ ਮੇਰਾ ਸਾਥ ਨਹੀਂ ਦਿੰਦੇ।
ਨਹੀਂ ਸਾਥ ਦੇਣ ਨੂੰ ਹੁਣ ਅਸੀਂ ਤੇ ਮੰਮੀ ਨੂੰ ਸਮਝਾਉਂਦੇ ਆ, ਤੇ ਪਰ ਇਹ ਆ ਵੀ ਉਦੋਂ ਕਹਿੰਦੇ ਸੀ ਪ- ਕੁੜੀ ਵੀ ਪੜ੍ਹੀ ਲਿਖੀ ਚਾਹੀਦੀ ਹੈ, ਅਸੀਂ ਕੋਈ ਨਹੀਂ ਗਾੜੀ ਪੜ੍ਹਾਵਾਂਗੇ ਵੀ।
ਉਹ ਮੈਂ ਤੇ ਆਖਿਆ ਚੱਲ ਮਹੀਨਾ ਕੁ ਉਹਨੂੰ ਕਹਿ ਵੀ ਹੋਰ ਰੁਕ ਜਾ ਤੇ ਕੋਈ ਗੱਲ ਨਹੀਂ ਫਿਰ ਪਾ ਦਾਂਗੇ, ਨੌ ਦਸ ਵਜੇ ਤੇ ਕਾਲਜ ਲੱਗਦਾ, ਆਪੇ ਵਿਚਾਰੀ ਕੰਮ ਕੁਮ ਕਰਕੇ ਚੱਲ ਜਿਆ ਕਰੂਗੀ।
ਨਾ। ਉਹ ਤਾਂ ਨਹੀਂ ਕਰਦੀ ਹੈਗੀ, ਕੰਮ ਕਿਹੜਾ ਨਹੀਂ ਕਰਦੀ, ਸਾਰਾ ਕਰਦੀ ਆ।
ਆਹੋ।
ਸਵੇਰੇ ਸੁੱਖ ਤੇ ਉੱਠ ਜਾਂਦੀ ਆ, ਮੰਮੀ ਤੇ ਉਦਾਂ ਐਵੇਂ ਜਾਣ ਕੇ ਉਹਨੂੰ ਕਰਦੇ ਰਹਿੰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਕੀ ਕਰ ਲੈਣਾ ਵਾ ਫਿਰ, ਹੁਣ ਨਾ ਮੰਮੀ ਨੂੰ ਕੁਛ ਕਹਿਣ ਜੋਗੇ ਤੇ ਨਾ ਦਲਜੀਤ ਨੂੰ।
ਨਾ। ਚੱਲ ਮੰਮੀ ਦੀ ਮਰਜ਼ੀ ਆ ਨਾ, ਹੁਣ ਅਸੀਂ ਥੋੜਾ ਕੁਛ ਕਹਿ ਸਕਦੇ ਹਾਂ।
ਉਹ ਆਹੋ, ਉਹ ਨਹੀਂ ਪਰ ਕਿਸੇ ਪੈਰਾਂ ਤੇ ਵੀ ਮੰਮੀ ਨੇ ਇੱਕੋ ਰੱਟ ਫੜੀ ਆ ਵੀ ਅਸੀਂ ਨੀ ਗਾ ਘੱਲਣਾ।
ਆਹ ਤੇ ਫਿਰ ਉਦੋਂ ਰਿਸ਼ਤਾ ਨਾ ਕਰਦੇ, ਉਦੋਂ ਕਿਹੜੀ ਗੱਲੋਂ ਕਰ ਲਿਆ ਨਾ।
ਉਹ ਆਹੋ, ਉਦੋਂ ਫਿਰ ਨਾ ਕਰਦੇ।
ਹੁਣ ਉਦੋਂ ਉਹਦੀ ਮਾਂ ਨਾਲ ਵੀ ਇਹੋ ਗੱਲ ਪੱਕੀ ਕੀਤੀ ਸੀ ਵੀ ਅਸੀਂ ਗਾੜੀ ਕੁੜੀ ਪੜ੍ਹਾਵਾਂਗੇ, ਤੇ ਉਹਨਾਂ ਨੂੰ ਵੀ ਹੁਣ ਇਹੋ ਹੀ ਆ ਵੀ ਚੱਲ ਕੁੜੀ ਸਾਡੀ ਗਾੜੀ ਪੜੂਗੀ ਚਾਹੇ ਕਿੱਦਾਂ ਆ।
ਹੂੰ ਹੂੰ ਜਾਂ ਤੇ ਹੋਏ ਨਾ ਵੀ ਅਸੀਂ ਵੱਖੋ ਵੱਖ ਵਾਂ, ਇੱਕੋ ਘਰ 'ਚ ਤੇ ਅਸੀਂ ਰਹਿਣ ਡੇ ਹੈਂ, ਤੇ ਹੁਣ ਕਰੀਏ ਤੇ ਕਰੀਏ ਕੀ?
ਨਾ।
ਮੈਨੂੰ ਤਾਂ ਕੁਛ ਸਮਝ ਨਹੀਂ ਲੱਗਣ ਡਈ।
ਆਹ ਫਿਰ ਏਦਾਂ ਔਖਾ ਹੀ ਆ ਫਿਰ ਕੀ ਹੁਣ ਜਦੋਂ ਉਹਦੀ ਫਿਰ ਨਹੀਂ ਮੰਨਦੇ ਹੈਗੇ ਤੇ।
ਉਹਨੇ ਵਿਚਾਰੇ ਨੇ ਮੈਨੂੰ ਬੰਬੀ ਤੇ ਖੜਿਆ ਸੀ ਕੱਲ੍ਹ।
ਹੂੰ।
ਉਹ ਮੈਨੂੰ ਇਹੋ ਗੱਲ ਕਹਿਣ ਡਿਆ ਸੀ ਵੀ ਮੰਮੀ ਨੂੰ ਤੂੰ ਪੁੱਛ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਲੂੰਗਾ ਮੈਂ। ਤੇ ਜਦੋਂ ਉਹਨਾਂ ਨੂੰ ਹਾਂ ਕੀਤੀ ਆ ਤੇ ਫਿਰ ਕਾਹਦੀ ਗੱਲ ਵਾ?
ਅੱਛਾ।
ਹੁਣ ਜੇ ਮੰਨ ਲਾ ਉਹਦੇ ਮਾਂ ਪਿਓ ਆਣ ਕੇ ਕਹਿਣਗੇ ਵੀ ਤੁਸੀਂ ਉਦੋਂ ਹਾਂ ਕੀਤੀ ਤੇ ਅਸੀਂ ਤੇ ਫਿਰ ਝੂਠੇ ਹੀ ਆ ਨਾ, ਫਿਰ ਕੀ ਕਵਾਂਗੇ ਉਹਨੂੰ?
ਨਹੀਂ ਉਹ ਤਾਂ ਹੈ ਹੀ ਆ। ਫਿਰ ਕਸੂਰ ਤੇ ਮੰਮੀ ਦਾ ਹੀ ਆ, ਤੇ ਜੇ ਮੰਮੀ ਨੂੰ ਗਾੜੀਓ ਕਹੋ ਤੇ ਫਿਰ ਗਾੜੀ ਮੰਮੀ ਨੇ ਉੱਡ ਕੇ ਪੈਣਾ
ਉਹ ਚੱਲ ਆ ਜਾ, ਫੇਰ ਕਹਿਣਗੇ ਵੀ ਉੱਥੇ ਮੂੰਹ ਜੋੜ ਜੋੜ ਗੱਲਾਂ ਕਰਨ ਡੇ ਆ ਤੇ ਆ ਜਾ, ਮੈਨੂੰ ਰੋਟੀ ਪਾ ਕੇ ਦੇ।
ਨਾ। ਨਹੀਂ ਗੱਲਾਂ ਕਾਹਦੀਆਂ ਕਰਨੀਆਂ, ਅਸੀਂ ਵੀ ਘਰ ਦੀਆਂ ਹੀ ਕਰਨ ਦੇ, ਅਸੀਂ ਕਿਹੜੀਆਂ ਕਿਸੇ ਦੇ ਕਰਨ ਦੇ ਆ।
ਆਹ।
ਚਲੋ ਫਿਰ ਦਵਾਂ। ਚੱਲ ਇਹਨਾਂ ਨੂੰ ਹੁਣ ਮੈਂ ਕੀ ਕਹਿਣਾ ਸੀ, ਹੁਣ ਥੋੜਾ ਬਹੁਤਾ ਇਦਾਂ ਹੀ ਆਲ ਟਾਲ ਕਰਕੇ ਕਹਿਣਾ ਸੀ। ਹੁਣ ਮੈਨੂੰ ਕੀ ਪਤਾ ਆ ਗਾੜੀ ਪੜ੍ਹਨਾ ਉਹਨੇ ਕਿ ਨਹੀਂ ਪੜ੍ਹਨਾ, ਕੀ ਹਿਸਾਬ ਕਿਤਾਬ ਵਾ, ਮੈਨੂੰ ਕੀ ਲੱਗੇ। ਚੰਗਾ ਸਗੋਂ ਨਾ ਹੀ ਪੜ੍ਹਾਉਣਗੇ ਤੇ ਮੇਰੇ ਕੋਲ ਕਿਹੜਾ ਕੰਮ ਹੁੰਦਿਆ ਵਾ।